ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜ੍ਹਾਂਗੇ ਪ੍ਰੀਤਮ ਸਿੰਘ ਸਫੀਰ ਜੀ ਬਾਰੇ, ਉਹਨਾਂ ਦੀਆਂ ਕਵਿਤਾਵਾਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ ਥੋੜ੍ਹਾ ਥੋੜ੍ਹਾ ਅਸੀਂ ਪੜ੍ਹਾਂਗੇ। ਸਭ ਤੋਂ ਪਹਿਲਾਂ ਦੇਖਦੇ ਹਾਂ ਜਨਮ। ਜਨਮ ਹੋਇਆ ਉਹਨਾਂ ਦਾ 10 ਅਪ੍ਰੈਲ 1916 ਈਸਵੀ ਨੂੰ ਪਿੰਡ ਮਲਕਪੁਰ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ ਜੋ ਕਿ ਹੈ ਉੱਥੇ ਹੋਇਆ। ਪਿਤਾ ਜੀ ਦਾ ਨਾਮ ਸੀ ਮਹਿਤਾਬ ਸਿੰਘ, ਜੋ ਕਿ ਕਿੱਤੇ ਵਜੋਂ ਕੀ ਸੀ? ਹੈੱਡਮਾਸਟਰ ਸੀ। ਮਾਤਾ ਜੀ ਦਾ ਨਾਮ ਤੇਜਵੰਤ ਕੌਰ ਤੇ ਮੌਤ ਹੋਈ ਇਹਨਾਂ ਦੀ 31 ਮਾਰਚ 1999 ਈਸਵੀ ਨੂੰ ਦਿੱਲੀ ਵਿਖੇ। ਤੇ ਇਹਨਾਂ ਨੂੰ ਸਭ ਤੋਂ ਪਹਿਲਾਂ ਕੀ ਕਿਹਾ ਜਾਂਦਾ? ਇਹਨਾਂ ਨੂੰ ਬੌਧਿਕ ਕਾਵਿ ਧਾਰਾ ਦਾ ਕਵੀ ਕਿਹਾ ਜਾਂਦਾ ਹੈ, ਕਲਾਸੀਕਲ ਸੰਵੇਦਨਾ ਦਾ ਰਹੱਸਵਾਦੀ ਕਵੀ ਵੀ ਕਿਹਾ ਜਾਂਦਾ ਹੈ। ਤੇ ਜੇ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤੇ ਇਹਨਾਂ ਨੇ ਗੁਰੂ ਅਰਜਨ ਦੇਵ ਖਾਲਸਾ ਹਾਈ ਸਕੂਲ ਤੋਂ ਮੈਟ੍ਰਿਕ ਪਾਸ ਕੀਤੀ। 1935 ਈਸਵੀ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਤੋਂ BA ਕੀਤੀ, ਫਿਰ ਲਾਅ ਕਾਲਜ ਲਾਹੌਰ ਤੋਂ LLB ਕੀਤੀ ਤੇ 1947 ਦੇਸ਼ ਦੀ ਵੰਡ ਤੋਂ ਬਾਅਦ ਇਹ ਕਿ ਦਿੱਲੀ ਆ ਕੇ ਰਹਿਣ ਲੱਗ ਪਏ ਤੇ 1969 ਈਸਵੀ ਵਿੱਚ ਹਾਈ ਕੋਰਟ ਦੇ ਜੱਜ ਬਣੇ। ਤੇ ਇਹਨਾਂ ਨੂੰ ਕਵਿਤਾਵਾਂ ਲਿਖਣ ਦੀ ਚਟਕ ਜਿਹੜੀ ਆ ਬਚਪਨ ਵਿੱਚ ਹੀ, ਸਕੂਲ ਵਿੱਚ ਹੀ ਲੱਗ ਗਈ ਸੀ ਤੇ 1930 ਈਸਵੀ ਵਿੱਚ ਲਗਭਗ 14 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ ਸੀ। ਭਾਸ਼ਾ ਇਹਨਾਂ ਦੀ ਸੀ ਸ਼ੁੱਧ, ਠੇਠ ਤੇ ਮੁਹਾਵਰੇਦਾਰ ਤੇ ਸ਼ਬਦਾਵਲੀ ਦੇ ਵਿੱਚ ਇਹਨਾਂ ਦੇ ਕਈ ਵਾਰ ਪੋਠੋਹਾਰ ਦੇ ਸ਼ਬਦ ਵੀ ਮਿਲਦੇ ਹਨ। ਕਵਿਤਾ ਅੰਦਰ ਅਧਿਆਤਮਕ, ਵਿਅਕਤੀਵਾਦੀ, ਪ੍ਰਗਤੀਵਾਦੀ, ਰੋਮਾਂਸਵਾਦੀ ਤੇ ਸਮਾਜਵਾਦੀ ਝੁਕਾਅ ਮਿਲਦੇ ਆ। ਤੇ ਇਹਨਾਂ ਨੇ ਆਰਸੀ ਜਿਹੜਾ ਰਸਾਲਾ ਸੀਗਾ, ਉਹਦੇ ਸੰਪਾਦਕ ਵੀ ਰਹੇ। ਕਵਿਤਾਵਾਂ ਵਿੱਚ ਇਹਨਾਂ ਨੇ ਸੰਕੇਤਕ ਵਿਧੀ ਦੀ ਵਰਤੋਂ ਕੀਤੀ। ਜੇ ਸਨਮਾਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਅਨਿਕ ਵਿਸਥਾਰ ਕਾਵਿ ਸੰਗ੍ਰਹਿ ਲਈ 1983 ਈਸਵੀ ਵਿੱਚ ਸਾਹਿਤ ਅਕਾਦਮੀ ਅਵਾਰਡ ਮਿਲਿਆ ਤੇ 1965 ਈਸਵੀ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਵਜੋਂ ਸਨਮਾਨਿਤ ਕੀਤਾ ਗਿਆ। ਹੁਣ ਅੱਗੇ ਗੱਲ ਕਰਦੇ ਹਾਂ ਰਚਨਾਵਾਂ ਦੀ। ਰਚਨਾਵਾਂ ਦੇ ਵਿੱਚ ਕੱਤਕ ਕੂੰਜਾਂ 1941 ਈਸਵੀ, ਪਾਪਾ ਦੇ ਸੋਹਲੇ 1943 ਈਸਵੀ, ਰਕਤ ਬੂੰਦਾਂ 1946 ਈਸਵੀ, ਆਦਿ ਜੁਗਾਦਿ 1955 ਈਸਵੀ, ਸਰਬ ਕਲਾ 1966 ਈਸਵੀ, ਜਿਹਦੇ ਵਿੱਚ ਚੋਣਵੀਆਂ ਕਵਿਤਾਵਾਂ, ਗੁਰੂ ਗੋਬਿੰਦ 1966 ਈਸਵੀ, ਰਾਗ ਰਿਸ਼ਮਾ 1946 ਈਸਵੀ, ਅਨਿਕ ਵਿਸਥਾਰ 1980 ਈਸਵੀ, ਆਪੇ ਬਹੁਰੰਗੀ 1998 ਈਸਵੀ, ਅਪਾਰ ਅਨੂਪ 1969 ਈਸਵੀ, ਜਿਹੜੀਆਂ ਚੋਣਵੀਆਂ ਕਵਿਤਾਵਾਂ ਦਾ ਕਾਵਿ ਸੰਗ੍ਰਹਿ, ਅਗਮ ਅਗੋਚਰ 1981 ਈਸਵੀ, ਸੰਜੋਗ ਵਿਜੋਗ 1982 ਈਸਵੀ ਤੇ ਸਰਬ ਨਿਰੰਤਰ 1987 ਈਸਵੀ। ਵਾਰਤਕ ਦੀ ਗੱਲ ਕਰੀਏ ਤੇ ਇਹਨਾਂ ਦੀ ਧੁਰ ਕੀ ਬਾਣੀ, ਜਿਹੜਾ 1975 ਈਸਵੀ ਵਿੱਚ ਵਾਰਤਕ ਪੁਸਤਕ ਲਿਖੀ ਹੈ। ਉਸ ਤੋਂ ਇਲਾਵਾ ਹੈਗੀ ਇੰਗਲਿਸ਼ ਦੇ ਵਿੱਚ The Ten Holy Masters and Their Commandments 1980 ਈਸਵੀ ਵਿੱਚ, ਦਾ ਟੈਂਥ ਮਾਸਟਰ 1983 ਈਸਵੀ ਵਿੱਚ ਤੇ A Study of Bhai Vir Singh Poetry 1985 ਈਸਵੀ।
ਉਸ ਤੋਂ ਬਾਅਦ ਇੱਕ ਇਕਾਂਗੀ ਸੰਗ੍ਰਹਿ ਇਹਨਾਂ ਦਾ ਪੰਜ ਨਾਟਕ 1939 ਈਸਵੀ ਵਿੱਚ ਲਿਖਿਆ। ਹੁਣ ਗੱਲ ਕਰਦੇ ਹਾਂ ਕੱਤਕ ਕੂੰਜਾਂ ਕਾਵਿ ਸੰਗ੍ਰਹਿ ਦੀ, ਜੋ ਕਿ 1941 ਈਸਵੀ ਵਿੱਚ ਲਿਖਿਆ। ਇਹ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਹੈ ਤੇ ਇਹਦੇ ਵਿੱਚ ਕਵਿਤਾਵਾਂ ਹੈਗੀਆਂ ਇੱਕ ਮਿੱਟੀ ਦੀ ਮੁੱਠੀ, ਕੱਤਕ ਕੂੰਜਾਂ, ਦੋ ਪਿੱਤਲ ਦੇ ਪੱਤੇ, ਹਿੰਦੁਸਤਾਨ, ਤਰਨ ਤਾਰਨ ਦੇ ਖੇਤਾਂ ਵਿੱਚ, ਬੰਦੀਵਾਨ, ਕੁੱਤਾ ਤੇ ਫਕੀਰ ਆਦਿ। ਉਸ ਤੋਂ ਬਾਅਦ ਸਰਬ ਨਿਰੰਤਰ 1987 ਈਸਵੀ ਵਿੱਚ ਲਿਖੀ ਤੇ ਪੰਜਾਬੀ ਸਾਹਿਤ ਅਕਾਦਮੀ ਦਿੱਲੀ ਨੇ ਜਿਹੜੀਆਂ ਆਪ ਦੀਆਂ 12 ਕਾਵਿ ਸੰਗ੍ਰਹਿਾਂ ਨੂੰ ਸਰਬ ਨਿਰੰਤਰ ਸਿਰਲੇਖ ਹੇਠ ਜਿਹੜਾ ਆ ਛਪਵਾਇਆ। ਤੇ 31 ਮਾਰਚ 1999 ਈਸਵੀ ਨੂੰ ਆਪ ਨੂੰ ਲੁਧਿਆਣਾ ਵਿਖੇ ਹੋਈ ਮੀਟਿੰਗ ਵਿੱਚ ਪੰਜਾਬੀ ਸਾਹਿਤ ਅਕਾਦਮੀ ਵੱਲੋਂ ਸਰਵ ਸ਼੍ਰੇਸ਼ਠ ਪੁਰਸਕਾਰ ਲਈ ਸਨਮਾਨਿਤ ਚੁਣਿਆ ਗਿਆ, ਪਰ ਇਸੇ ਦਿਨ ਹੀ ਆਪ ਦੀ ਮੌਤ ਹੋਣ ਕਾਰਨ ਇਹ ਪੁਰਸਕਾਰ ਆਪ ਦੇ ਪੁੱਤਰ ਬ੍ਰਿਜ ਤ੍ਰਿਪਤ ਇੰਦਰ ਸਿੰਘ ਨੇ ਪ੍ਰਾਪਤ ਕੀਤਾ। ਉਸ ਤੋਂ ਬਾਅਦ ਇਹਨਾਂ ਦੀਆਂ ਕਾਵਿ ਸਤਰਾਂ ਬਹੁਤ ਜ਼ਿਆਦਾ ਇੰਪੋਰਟੈਂਟ ਆ, ਪੇਪਰ ਦੇ ਵਿੱਚ ਕਈ ਵਾਰ ਆਈਆਂ ਆ, ਮਾਸਟਰ ਕੇਡਰ 'ਚ ਵੀ ਆ ਚੁੱਕੀਆਂ ਆ। ਟੁੱਟ ਜਾਵਣ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ। ਸੋ ਇਹ ਧਿਆਨ ਨਾਲ ਯਾਦ ਕਰ ਲੈਣਾ। ਧੰਨਵਾਦ ਸਾਰਿਆਂ ਦਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।